ਖੜ ਜਾ।
ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਤਿੰਨ ਤਾਂ ਆ ਗਈਆਂ ਬਾਈ ਕੋਲੇ ਗਾਵਾਂ, ਇੱਕ ਤਾਂ ਤਾਜੀ ਸੂਈ ਆ, ਦੋ ਗੱਬਣ ਤੋਕੜ ਚੈੱਕ ਪਾਸ ਨੇ ਤੇ ਦੋ ਆ ਗਈਆਂ ਬਾਈ ਕੋਲੇ ਟੌਪ ਕੁਆਲਿਟੀ ਦੀਆਂ ਹੀਫਰ ਵੱਸੀਆਂ। ਇੱਕ ਆ ਗਈ ਜਰਸੀ ਬਾਈ ਕਾਫੀ ਕਲਰ ਤੇ ਇੱਕ ਆ ਗਿਆ HF ਦਾ ਨਗੀਨਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਠੀਕ ਹੈ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ।
ਤਹਿਸੀਲ ਤਪਾ ਜੀ।
ਨੇੜੇ ਪਿੰਡ ਕਿਹੜਾ ਹੈ?
ਨੇੜੇ ਵੀਰੇ ਪੱਖੋ ਕੈਂਚੀਆਂ ਤੇ ਭਦੌੜ ਆਪਾਂ ਨੂੰ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਹੈਗਾ ਵੀਰੇ 9877477376।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜਾ ਸੂਈ ਵੀ ਆ।
ਕਿੰਨੇ ਟਾਈਮ ਦੀ ਹੁਣ ਚੈੱਕ ਪਾਸ ਹੈ?
ਇਹ ਵੀਰੇ 4.5 ਮਹੀਨੇ ਹੀ ਚੈੱਕ ਪਾਸ ਆ।
ਕਿੰਨਾ ਦੁੱਧ ਆ ਬਾਈ?
ਦੁੱਧ ਵੀਰੇ ਮਸ਼ੀਨ ਤੋਂ ਆਈ ਆ, ਮਸ਼ੀਨ ਦੀ ਚਵਾਈ ਤੋਂ ਇਹ।
ਠੀਕ ਆ।
ਮਸ਼ੀਨ ਵਾਲਾ ਬੰਦਾ ਜੀ ਉਹਨੂੰ ਤਾਂ ਫੋਨ ਲਾਵੇ ਬਸ। ਵੀ ਮਸ਼ੀਨ ਤੇ 16 ਕਿਲੋ ਦੁੱਧ 15 ਕਿਲੋ ਕੱਢੂਗੀ।
ਠੀਕ ਆ। ਠੀਕ ਆ।
ਤੋਕੜ ਗੱਭਣ, ਲੇਵਾ ਲੂਆ ਦਿਖਾ ਦੇ ਪੂਰਾ ਫੁੱਲ ਚ। ਦੇਖ
ਲੇਵਾ ਕਮਾਲ ਆ ਬਾਈ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ, ਕੱਲਾ ਕੱਲਾ ਥਣ।
ਸੱਜਰ ਦਾ ਬਈ 32 ਕਿਲੋ ਰਿਕਾਰਡ ਆ, ਥਾਂ ਥੁਣ ਦੇਖ ਕਿੰਨਾ ਚੰਗਾ।
ਸਹੀ ਗੱਲ ਆ, ਥਣਾਂ ਦਾ ਸਾਈਜ਼ ਬਹੁਤ ਚੰਗਾ। ਬਾਕੀ ਰਾਜੀ ਸਮੀ ਪਲੀ, ਕੱਦ ਕਾਠ, ਬਰੀਡ, ਸ਼ਾਈਨਿੰਗ ਸੂਨਿੰਗ ਨਾ ਜੇ ਗੱਲ ਕਰੀਏ ਬਾਈ ਫੁੱਲ ਆ। ਥਣਾਂ ਦਾ ਸਾਈਜ਼ ਬਹੁਤ ਕਮਾਲ ਆ ਗਿਆ। ਥਣ ਆਪਾਂ ਚੈੱਕ ਕਰਵਾ ਲੈ, ਕੱਲਾ ਕੱਲਾ ਥਣਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਲੈ ਇਧਰੋਂ ਆਪਾਂ ਚੈੱਕ ਕਰਾਉਣਾ ਬਾਈ, ਲੈ ਕਿਆ ਬਾਤ ਆ।
ਚੋਈ ਤਾਂ ਵੀਰੇ ਹੱਥਾਂ ਨਾਲ ਵੀ ਜਾਂਦੀ ਆ, ਪਰ ਥੋੜੀ ਜਿਹੀ ਮਤਲਬ ਕੀ ਕਰ ਹੱਥਾਂ ਨਾਲ ਐ ਲੱਤ ਸੜ ਕੋਈ ਨਹੀਂ, ਲੈ ਕਿਵੇਂ ਮਰਜ਼ੀ ਥੱਲੇ ਥੁੱਲੇ ਬੈਠਾ ਰਹੇ ਥਾਂ ਥੁਣ।
ਹੂੰ ਹੂੰ
ਬਾ ਵੀ ਮਸ਼ੀਨ ਤੇ 16 ਕਿਲੋ ਦੁੱਧ ਹੱਥਾਂ ਨਾਲ ਥੋੜਾ ਜਿਹਾ ਘੱਟ ਕੱਢਦੀ ਆ ਹਜੇ, ਕੋਈ ਹੱਥਾਂ 'ਤੇ ਲੱਗੀ ਨਹੀਂ।
ਠੀਕ ਆ ਬਾਈ। ਤੇ ਮੁੱਲ ਬਾਈ ਇਹਦਾ ਫਿਰ ਕੀ ਆ ਲੈਣ ਦੇ?
ਇਹਦਾ ਮੁੱਲ ਵੀਰੇ 53,000 ਰੁਪਇਆ।
53,000 ਰੁਪਇਆ ਲੈਣ ਦੇਣ ਮੁੱਲ ਬਾਈ ਕਹਿੰਦਾ 53,000 ਰੁਪਇਆ।
ਹਾਂ
ਬਾਈ ਜੇ ਤਾਂ ਮਸ਼ੀਨ ਤੇ ਚਵਾਈ ਕਰਦੇ ਤਾਂ ਚੰਗਾ ਦੁੱਧ ਕੱਢਦੀ ਆ। ਬਾਈ ਕਹਿੰਦਾ ਇਹ ਹੱਥਾਂ ਥੋੜਾ ਜਿਹਾ ਕਰਦੀ ਆ ਹੱਥ ਦਾ ਹਨਾ।
ਹਾਂ, ਮਤਲਬ ਕਿ ਹੈਲਦੀ ਹੁਲਦੀ ਨਹੀਂ ਵੀ ਆਪਾਂ ਕਹਦੀਏ ਹੈਲਦੀ ਆ।
ਹਾਂ ਸਹੀ ਗੱਲ ਆ ਬਾਈ।
ਲੈ ਦੇਖ ਠੰਡੀ ਸੀ ਲਾਈਨ
ਤੇ
ਵੀ ਜੇ ਕਿਸੇ ਨੇ ਮਸ਼ੀਨ ਤੇ ਲਾਉਣੀ ਹੈ ਪੂਰੀ ਚੰਗੀ ਭੇੜ ਆ, 30 32 ਕਿਲੋ ਰਿਕਾਰਡ ਆ ਇਹਦਾ।
ਠੀਕ ਆ, ਮੁੱਲ ਵੀ ਬਾਈ ਨੇ ਬਾਈ ਜਾਇਜ਼ ਕਰਤਾ, 53,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਤੇ ਅੱਗੇ ਬਾਈ 2 ਨੰਬਰ ਤੇ ਤਾਜੀ ਸੂਈ ਆ ਗਈ।
ਇਹ ਤਾਜੀ ਸੂਈ ਹੈ ਵੀਰੇ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਵੀਰੇ ਦੂਜਾ,
ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਬਾਈ?
ਇਹ ਵੀਰੇ ਰਾਤ ਦੀ ਸੂਈ ਵੀ ਹੈ ਯਾਰ, ਤੜਕੇ ਮਤਲਬ ਕਿ ਇਹ ਬੱਸਾ ਵੀਰੇ ਦੇ ਮਗਰ ਯਾਰ।
ਰਾਤ ਦੀ ਸੂਈ ਆ। ਬੱਚਾ ਕੀ ਆ ਗਿਆ ਬਾਈ? ਬੱਚਾ ਇਹਦੇ ਮਗਰ ਆ ਗਿਆ ਬੱਸਾ। ਜੇਰ ਵਗੈਰਾ ਓਕੇ ਆ?
ਹਾਂ ਹਾਂ ਵੀਰੇ ਓਕੇ ਡਨ ਆ ਜਾਵਾ।
ਕਿੰਨਾ ਕੁ ਬੋਲਾ ਕੱਢਿਆ ਫਿਰ?
ਇਹ ਦੁੱਧ ਕੱਢਿਆ ਵੀਰੇ ਇਹਦਾ ਬੋਲਾ ਤੜਕੇ ਬੱਸੇ ਨੂੰ ਚੰਗਾ ਕੇ 3-4 ਕਿਲੋ ਵਾਂਗੂ।
ਠੀਕ ਆ, ਪਲੀ ਸਮੀ ਬਹੁਤ ਆ ਬਾਈ ਹਨਾ।
ਹਾਂ ਹਾਂ ਵੀਰੇ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਵੀਰੇ 18 ਕਿਲੋ ਦੇ ਦੂਗੀ ਜਮਾ ਆਰਾਮ ਨਾਲ ਹੀ। ਜੇ ਸੇਵਾ ਕਰ ਲੂਗੀ ਵੱਧ ਵੀ ਕੱਢ ਸਕਦੀ ਆ।
ਠੀਕ ਆ।
ਫਿਟਿੰਗ ਵਾਲਾ ਲੇਵਾ ਇਹਦਾ ਜਮਾ।
ਠੀਕ ਆ ਬਾਈ।
ਹਾਂ, ਪੂਰੀ ਵਧੀਆ ਹੁੰਦੀ ਹੈ ਵੀਰੇ, ਫਸ ਜਾਂਦੀ ਆ ਹੱਥ ਨੂੰ ਤਾਂ।
ਤੇ ਸ਼ਾਮ ਤੱਕ ਕਿਵੇਂ ਤਿਆਰ ਹੁੰਦੀ ਆ? ਠੀਕ ਆ ਬਾਈ, ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਇੱਕ ਨੰਬਰ ਬਾਈ ਥਣ ਪੂਰੀ ਵਿੱਥੀ ਜਿਹਨੂੰ ਆਪਾਂ ਕਹਦੇ ਥਣ ਲੱਗਿਆ ਵਾਗਾ। ਚਬਾਈ ਚਬੂਈ ਇੱਕ ਨੰਬਰ।
ਇੱਕ ਨੰਬਰ ਆ ਵੀਰੇ, ਧਾਰਾਂ ਮਾਰ ਦਿੰਨੇ ਆਪਾਂ ਇਹਦੀਆਂ, ਤਾਜੀ ਸੂਈ ਹੈ।
ਠੀਕ ਆ ਬਾਈ, ਕਹਿੰਦਾ ਧਾਰਾਂ ਬਾਈ ਦਿੰਨੇ ਆ ਮਾਰ, ਤੇ ਇਹਦਾ ਮੁੱਲ ਦੱਸ ਬਾਈ ਕੀ ਰਹੂਗਾ?
ਮੁੱਲ ਇਹਦਾ ਵੀਰੇ 60 ਕਰਾ ਲਓ, ਉਹ 62 ਕਰਾ ਲਓ, 65 ਕਰਾ ਲਓ, 60,000 ਦੀ ਦੇ ਦਾਂਗੇ ਆਪਾਂ।
65 ਕਰਾ ਲਓ, 62 ਕਰਾ ਲਓ, 60,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਸੂਈ ਸਵਾਈ ਆ, ਬੱਚਾ ਮਗਰ ਬੱਸਾ ਬਾਈ, ਜੇਰ ਵਗੈਰਾ ਬਾਈ ਕਹਿੰਦਾ ਜਮਾ ਓਕੇ ਆ। ਧਾਰਾਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਲੈ ਬਾਈ ਠੰਡੀ ਸੀਲ ਦੇਖੋ, ਠੰਡੀ ਸੀਲ ਬਹੁਤ ਆ ਬਾਈ ਹਨਾ।
ਹਾਂ, ਠੰਡੀ ਸੀਲ ਵੀਰੇ ਇੱਕ ਨੰਬਰ ਆ ਜਮਾ।
ਹੂੰ, ਕਿਆ ਬਾਤ
ਤਾਂ ਬੌਲਾ ਹੀ ਹੈ।
ਬੌਲਾ ਹੀ ਆ ਇਹ, ਤੜਕੀ ਸੂਈ ਆ ਨਾ, ਦੇਖ ਦੇ ਜਮਾ।
ਆ ਬਾਈ। ਮੇਰਾ ਬੋਲਾ ਮਾਰਦੀ ਆ ਬਾਈ ਜਮਾ, ਐ ਲਾ ਲਓ ਜਿਵੇਂ ਕਸਟਰਡ ਮਾਰਿਆ ਪਾਇਆ ਹੁੰਦਾ ਵਿੱਚ ਨਾ।
ਹਾਂ ਲੈ,
ਕਿਆ ਬਾਤ ਆ ਬਾਈ, ਚਵਾਈ ਦੇਖੋ ਬਾਈ ਜਮਾ ਇੱਕ ਨੰਬਰ ਆ, ਨਿਰਾ ਗਾੜਾ ਬੋਲਾ ਮਾਰਦੀ ਆ ਕਰਮ ਵਾਲੀ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕਰਤਾ ਬਾਈ ਕਹਿੰਦਾ।
ਠੰਡੀ ਸੀਲ ਪੂਰੀ ਆ ਵੀਰੇ,
ਸਹੀ ਗੱਲ ਆ ਬਾਈ। ਲੈ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ।
ਬੌਲਾ ਹੀ ਮਾਰ ਜਾਂਦੇ ਜਮਾ ਪੀਲਾ ਪੀਲਾ।
ਇੱਕ ਨੰਬਰ ਆ ਬਾਈ ਥਣਾ ਭਾਵੇਂ ਧਾਰ ਵੀ ਨਾ ਮਾਰੇ।
ਕਿਆ ਬਾਤ ਆ।
ਹੂੰ
ਠੀਕ ਆ ਬਾਈ, ਥਣਾਂ ਦੀ ਬਾਈ ਕਹਿੰਦਾ ਇੱਕ ਨੰਬਰ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਲ ਵੀ ਇਹਦਾ ਬਾਈ ਨੇ ਜਾਇਜ਼ ਰੱਖਿਆ। ਤੇ ਅੱਗੇ ਬਾਈ 3 ਨੰਬਰ ਤੇ ਦੱਸੇ ਵੀ ਤੋਕੜ ਗੱਬਣ
ਹੂੰ ਇਹ ਵੀ ਤੋਕੜ ਗੱਬਣਾ ਵੀਰੇ।
ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਇਹ ਵੀਰੇ 5 ਮਹੀਨੇ ਦਾ ਪੂਰੇ ਹੋਏ ਵੇ ਇਹਨੂੰ, 6ਵਾਂ ਮਹੀਨਾ ਚੱਲਦਾ।
ਤੇ ਕਿੰਨਾ ਬਾਈ ਦੁੱਧ ਇਹਦੇ ਥੱਲੇ ਹੁਣ?
ਦੁੱਧ ਵੀਰੇ ਆਪਣਾ ਚੋ ਕੇ ਲਿਆਂਦਾ 9, 7 ਕਿਲੋ ਦੀ ਗਾਰੰਟੀ ਆ, ਕੋਈ ਧਾਰ ਵੀ ਨਾ ਮਾਰੇ, ਚਾਹੇ ਚਾਹੇ 3 ਚਾਹੇ 4, 7 ਕਿਲੋ ਦੀ ਤਾਂ ਚਾਹੇ ਧਾਰ ਵੀ ਨਾ ਮਾਰੇ, ਅਗਲੇ ਦੇ ਘਰ ਤਾਈਂ ਦੀ ਗਾਰੰਟੀ ਹੋਊ ਵੀਰੇ।
ਭਾਵੇਂ ਕੋਈ ਦੋ ਟਾਈਮ ਤਸੱਲੀ ਕਰ ਲੇ। ਠੀਕ ਆ ਬਾਈ, ਚਵਾਈ ਕਿਵੇਂ ਲੱਗੀ ਆ?
ਚਵਾਈ ਇੱਕ ਨੰਬਰ ਆ ਵੀਰੇ ਇਹਦੀ।
ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ ਬਾਈ। ਤੇ ਮੁੱਲ ਇਹਦਾ ਕੀ ਰਹੂ ਬਾਈ ਦੇਣ ਲੈਣ?
ਇਹਦਾ ਮੁੱਲ ਬਸ ਵੀਰੇ ਦੇਣ ਲੈਣ ਹੈਗਾ ਕਿ 47,000 ਰੁਪਇਆ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, 47,000 ਮੁੱਲ ਬਾਈ ਹੈਗਾ ਕਹਿੰਦਾ ਦੇਣ ਲੈਣ। ਤੇ ਥਣਾਂ ਦੀ ਸਾਫ ਸੁਥਰੀ, ਜੇ ਕੋਈ ਮੰਨ ਕੇ ਚੱਲੋ ਬਾਈ ਤੁਹਾਡੀ ਚੈੱਕ ਕਰਵਾਈ ਵੀ ਆ, ਕੋਈ ਵੀਰ ਆਪਦੀ ਚੈੱਕ ਕਰਵਾਉਣੀ ਚਾਹੁੰਦਾ ਹੋਵੇ।
ਹਾਂ ਹਾਂ ਵੀਰੇ, ਕਰਵਾ ਲਿਆ ਵਿਆਹ ਦਾ ਕਰਵਾ ਕੇ ਲੈ ਕੇ ਜਾ।
ਠੀਕ ਆ, ਥਣ ਬੜਾ ਚੰਗਾ ਬਾਈ, ਨਾੜਾਂ ਬੜੀਆਂ ਚੰਗੀਆਂ, ਥਣਾਂ ਦੀ ਕੁਆਲਿਟੀ ਚੈੱਕ ਕਰਾਉਣਾ ਤੁਹਾਨੂੰ ਇੱਕ ਨੰਬਰ।
ਧਾਰਾਂ ਮਾਰ ਦਿੰਦੇ ਵੀਰੇ, ਦੇਖੀ ਧਾਰ ਕਿੰਨੀ ਆਂਦੀ।
ਠੰਡੀ ਸੀਲ ਵਾਲੀ ਆ ਯਾਰ ਹਨਾ।
ਇੱਕ ਨੰਬਰ ਆ ਵੀਰੇ, ਆਲੇ ਉਹੀ ਬੈਠ ਗਏ।
ਕਿਆ ਬਾਤ ਆ ਬਾਈ, ਐਂ ਬਹਿ ਗਿਆ।
ਆਪਾਂ ਕੁਛ ਨਹੀਂ ਹੈਗੀ, ਨਾਲੇ ਤੜਕੇ ਥੋੜੀ ਜਿਹੀ ਲੇਟ ਚਵਾਈ ਹੋਈ ਹੋਈ ਆ।
ਦੇਖ ਵੀਰੇ, ਤੜਕੇ ਦੀ ਵੀਰੇ 7:30 8 ਵਜੇ ਦੀ ਚਵਾਈ ਹੋਈ ਵੀ ਆ।
ਕਿਆ ਬਾਤ, ਕਿਆ ਬਾਤ ਆ ਹਨਾ, ਬੜਾ ਚੰਗਾ ਚੋਣ ਲੱਗਾ ਬਾਈ ਹਨਾ।
ਦੇਖ ਹੁਣ ਪਸਮਾ ਚ ਆਈ ਆ, ਹੁਣ ਵੀਰੇ ਦੇਖ ਧਾਰ ਕਿਵੇਂ ਆਉਂਦੀ ਆ। ਇੱਕ ਨੰਬਰ ਹੀ ਤਾਂ ਵੀਰੇ ਪੂਰੀ ਫੁੱਲ ਇੱਕ ਨੰਬਰ ਚਵਾਈ ਆ ਜਮਾਂ।
ਕਿਆ ਬਾਤ, ਸਹੀ ਗੱਲ ਆ। ਠੀਕ ਆ ਬਾਈ, ਇੱਕੋ ਜਿਹਾ ਥਣ ਆ ਬਾਈ, ਚਾਰੇ ਥਣ ਪੂਰੇ ਗੈਪ ਤੇ ਆ, ਨਾੜਾਂ ਨੂੜਾਂ ਫੁੱਲ ਚੰਗੀਆਂ। ਮੁੱਲ ਬਾਈ ਇਹਦਾ ਫਿਰ ਕੀ ਹੈਗਾ?
ਇਹ 47,000 ਰੁਪਏ ਵੀਰੇ।
47। ਠੀਕ ਆ, 47,000 ਰੁਪਇਆ ਮੁੱਲ ਆ। ਬਾਕੀ ਜਾਤ ਕੁਆਲਿਟੀ ਵਾਲੀ ਆ ਨਾ, ਬਰੀਡ ਆ ਗਈ ਬਾਈ ਇੱਕ ਨੰਬਰ, ਪ੍ਰਿੰਟ ਬਹੁਤ ਚੰਗਾ, ਸੈਨ ਗਾ, ਚਮਕਾ ਵੱਡੀ, ਕੋਈ ਐ ਨਾ ਮੰਨਿਓ ਵੀ ਕੋਈ ਵੀ ਛੋਟੀ ਆ, ਵੱਡੀਆਂ ਫੁੱਲ ਆ ਤਿੰਨੇ ਹਨਾ।
ਹਾਂ ਹਾਂ ਵੀਰੇ, ਹਾਂ ਤੂੰ ਧਾਰ ਧੂਰ ਪੂਰੀ ਵਧੀਆ ਵੀਰੇ, ਹੁਣ ਤਾਂ ਪਸਮਾਏ ਚ ਨਹੀਂ ਆਈ ਤਾਂ ਨਹੀਂ ਧਾਰਾਂ ਵਧੀਆ ਵੱਜੀਆਂ, ਧਾਰ ਇੱਕ ਨੰਬਰ ਦੀ ਆ ਜਮਾਂ।
ਠੀਕ ਆ ਬਾਈ, ਧਾਰ ਬਾਈ ਕਹਿੰਦਾ ਇੱਕ ਨੰਬਰ, ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ ਬਾਈ, ਬਹੁਤ ਚੰਗੀ ਆ।
ਹਾਂ
ਤੇ ਅੱਗੇ ਬਾਈ 4 ਨੰਬਰ ਤੇ ਜਰਸੀ ਆ ਗਈ।
ਹਾਂ ਵੀਰੇ।
ਕਿੰਨੀ ਉਮਰ ਦੀ ਆ ਗਈ?
ਇਹ ਵੀਰੇ ਹੋਊਗਾ 7 ਕੁ ਮਹੀਨਿਆਂ ਦੀ।
7 ਮਹੀਨੇ ਉਮਰ, ਦੰਦੋਂ ਖੀਰੀ।
ਹਾਂ ਹਾਂ ਵੀਰੇ।
7 ਮਹੀਨੇ ਉਮਰ, ਦੰਦੋਂ ਖੀਰੀ, ਥਣ ਚਾਰ, ਕੋਈ ਫੋੜ ਸੰਗ ਨਹੀਂ, ਬਰੀਡ ਆ ਗਈ ਇੱਕ ਨੰਬਰ, ਫੇਸ ਕੁਆਲਿਟੀ ਬੜੀ ਪਿਆਰੀ ਆ ਗਈ। ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ ਬਸ ਵੀਰੇ ਦੇ ਫੋਨ ਤੇ ਹੀ ਕਰ ਲਾਂਗੇ ਯਾਰ, ਦੇ ਦਾਂਗੇ ਹਿਸਾਬ।
ਮੁੱਲ ਜਾਇਜ਼ ਹੀ ਹੋਣਗੇ?
ਹਾਂ, ਜਮਾਂ ਹੀ ਜਾਇਜ਼।
ਖੋਲਿਓ ਬਾਈ, ਤੋਰੋ ਮਾੜੀ ਜਿਹੀ ਖੋਲ ਕੇ। ਸ਼ਾਈਨਿੰਗ ਬਹੁਤ ਆ ਬਾਈ, ਕਾਫੀ ਕਲਰ ਜਰਸੀ ਆ ਗਈ, ਬਹੁਤ ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ, ਬਰੀਡ ਆ ਗਈ ਇੱਕ ਨੰਬਰ, ਚਮਕ ਵਾਲੀ ਆ, ਬੋਦੀ ਬਾਦੀ ਚੈੱਕ ਕਰੋ, ਬੜੀ ਕਮਾਲ ਆ ਗਈ। ਤੇ ਮੁੱਲ ਬਾਈ ਕਹਿੰਦਾ ਹੋਊਗਾ ਫੋਨ ਤੇ, ਤੇ ਮੁੱਲ ਰਹੂਗਾ ਜਮਾ ਜਾਇਜ਼ ਤੇ ਦੇਣ ਲੈਣ ਵਾਲਾ। ਫੇਰ ਚੈੱਕ ਕਰਾਈ ਲੈ, ਨਿੱਕਾ ਜਿਹਾ ਮੂੰਹ ਆ ਗਿਆ ਜਮਾ ਨਾ, ਬੋਦੀ ਬਾਦੀ ਫੁੱਲ ਕਮਾਲ ਦੀ, ਨਿੱਕਾ ਜਿਹਾ ਮੂੰਹ।
ਹਾਂ ਹਾਂ ਵੀਰੇ। ਜੇ ਕੋਈ ਪਾਲਣ ਵਾਲਾ ਵੀਰ ਲੈ ਲੇ, ਜੇ ਦੋਨੇ ਬੱਸੀਆਂ ਇਕੱਠੀਆਂ ਲੈ ਲੂ ਉਹੇ ਜਿਹਾ ਮਾਣ ਤਾਣ ਕਰ ਦਾਂਗੇ ਆਪਾਂ, ਜੇ ਕੋਈ ਕੱਲੀ ਕੱਲੀ ਲੈ ਲੂਗਾ ਉਹੇ ਮਾਣ ਤਾਣ ਕਰ ਦਾਂਗੇ ਆਪਾਂ।
ਠੀਕ ਆ ਬਾਈ,
ਜਾਨ ਜੂਨ ਪੂਰੀ ਫੁੱਲ ਆ ਬੈਠ।
ਸਹੀ ਗੱਲ ਆ। ਜਿੰਦ ਜਾਨ ਜੇ ਗੱਲ ਕਰੀਏ ਬਾਈ, ਬੱਸੀ ਚ ਫੁੱਲ ਆ, ਚਾਰ ਥਣ ਆ, ਕੋਈ ਦੂਜੀ ਤੁਹਾਨੂੰ ਫੋੜ ਸੰਗ ਨਹੀਂ ਮਿਲਣੀ ਜੇ ਕੋਲੇ ਆਉਂਗੇ ਦੇਖਣ ਨੂੰ ਵੀ। ਤੇ ਅੱਗੇ ਬਾਈ ਇਧਰੋਂ 5 ਨੰਬਰ ਤੇ HF ਦਾ ਨਗੀਨਾ ਆ ਗਿਆ।
ਹਾਂ ਹਾਂ ਵੀਰੇ। ਆ ਬੰਨੀ ਆ।
ਇਹ ਕਿੰਨੀ ਉਮਰ ਦਾ ਆ ਗਿਆ ਬਾਈ?
ਇਹ ਵੀਰੇ ਇਹ ਵੀ ਸਾਲ ਕੁ ਦੀ ਆ ਬਸ।
ਸਾਲ ਉਮਰ ਆ ਬਾਈ, ਦੰਦੋਂ ਇਹ ਵੀ ਖੀਰੀ ਹੋਊ ਨਾ?
ਹਾਂ ਹਾਂ ਵੀਰੇ, ਖੀਰੀ ਆ।
ਦੰਦੋਂ ਖੀਰੀ, ਬੋਦੀ ਕਮਾਲ, 400 ਨੂੰ ਥਣ ਮਿਲਣਗੇ। ਥਣ ਆਪਾਂ ਨੇੜੇ ਚੈੱਕ ਕਰਾਉਂਦੇ, ਪ੍ਰਿੰਟ ਵਗੈਰਾ ਬਹੁਤ ਚੰਗਾ, ਥੋੜਾ ਸਮਾਈ ਭਾਲਦੀ ਆ ਬੱਸੀ ਹੈ ਨਾ।
ਹਾਂ ਹਾਂ ਵੀਰੇ, ਪੂਰੀ ਫੁੱਲ ਬਰੀਡ ਆਉਂ ਦੇਖ।
ਫੁੱਲ ਬਰੀਡ ਬੱਚਾ ਆ ਗਿਆ ਬਾਈ, ਜੇ ਚੰਗੀ ਸਮਾਈ ਹੋ ਗਈ ਤਾਂ ਮੰਨ ਲਓ ਟੀਕਾ ਲੈਣ ਦਾ ਜਮਾ ਕਾਬਲ ਹੀ ਹੈਗੀ।
ਬਸ ਜੇ 2 ਮਹੀਨੇ ਨੂੰ ਫੀਡ ਜੀ ਪੈ ਗਈ, ਬਸ ਤੀਜੇ ਮਹੀਨੇ ਨੂੰ ਟੀਕਾ ਲੈ ਲੂ।
ਝੋਲੀ ਆਪਾਂ ਚੈੱਕ ਕਰਾ ਦਿੰਦੇ। ਠੀਕ ਹੈ ਬਾਈ, ਫੁੱਲ ਮਸਤੀ ਕਰਦੀ ਆ ਹਨਾ, ਲੱਤਾਂ ਲੱਤਾਂ ਨਹੀਂ, ਇਹ ਨਹੀਂ ਹੈਗਾ ਵੀ ਲੱਤਾਂ ਜਿਹੀਆਂ ਬਣਾਉਂਦੀ ਆ।
ਹਾਂ ਹਾਂ ਵੀਰੇ। ਆ ਕੱਖਾਂ ਕੁੱਖਾਂ ਨੂੰ ਭੱਜਦੀ ਆ ਦੇ।
ਕਿਆ ਬਾਤ ਆ, ਝੋਲੀ ਇੱਕ ਨੰਬਰ ਆ ਬਾਈ, ਪੂਰੀ ਵਿੱਥੀ ਥਣ, ਗੁਲਾਬੀ ਥਣ, ਮੁੱਲ ਇਹਦਾ ਫੋਨ ਤੇ ਹੋਊਗਾ।
ਹਾਂ ਹਾਂ ਵੀਰੇ, ਬੋਦੀ ਬੋਦੀ ਚੈੱਕ ਕਰਾ ਦੇ, ਬਹੁਤ ਚੰਗੀ ਬੱਸੀ ਆ।
ਠੀਕ ਆ ਬਾਈ, ਕਮਾਈਆਂ ਇਹਨੂੰ ਫਿਰ
ਦੇਖ
ਕੱਖਾਂ ਨਾਲ ਉਹ ਕਰਦੀ ਆ ਥੋੜਾ ਜਿਹਾ ਹਨਾ।
ਕੱਖਾਂ ਨੂੰ ਵੀਰੇ ਟਾਈਮ ਹੋਇਆ ਪਿਆ ਉਹਨਾਂ ਨੂੰ ਕੱਖਾਂ ਤਾਂ ਕਰਕੇ।
ਸਹੀ ਗੱਲ ਆ ਬਾਈ, ਬੋਦੀ ਬਾਦੀ ਫੁੱਲ ਚੰਗੀ, ਸਨੱਖ ਬਣਾ ਜੇ ਗੱਲ ਕਰੀਏ ਫੁੱਲ ਆ ਬੱਸੀ ਚ। ਲੈ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਚੰਗਾ।
ਦੇਖ ਬੋਦੀ ਬੋਦੀ ਦੇਖ, ਇਹ ਹੁੰਦੀ ਆ ਬੋਦੀ ਵੀਰੇ।
ਜੇ ਕੋਈ ਜੋੜਾ ਲੈਂਦਾ ਤਾਂ ਚੰਗਾ ਮਾਣ ਤਾਣ ਹੋਊ।
ਹਾਂ ਹਾਂ ਵੀਰੇ।
ਠੀਕ ਹੈ ਬਾਈ, ਜੇ ਕੋਈ ਵੀਰ ਕਹਿੰਦਾ ਚੰਗਾ ਜੋੜਾ ਕੋਈ ਲੈਂਦਾ ਤਾਂ ਆਪਾਂ ਚੰਗਾ ਮਾਣ ਤਾਣ ਕਰ ਦਿਆਂਗੇ। ਜੇ ਕਿਸੇ ਵੀ ਵੀਰ ਨੂੰ ਪੰਜਾਂ ਚ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।